ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ ਜੀ, ਬਹੁਤ ਵਧੀਆ ਸੇਲ ਚੱਲ ਰਹੀ ਹੈ। ਤੁਸੀਂ ਸਾਡੀਆਂ ਪਿਛਲੀਆਂ ਦੋ ਵੀਡੀਓ ਦੇਖ ਹੀ ਲੈਣੀਆਂ ਹੋਣਗੀਆਂ। ਔਰ ਨੈਕਸਟ ਗੱਲ ਇਹ ਹੈ ਕਿ ਇੰਨੀ ਵਧੀਆ ਸੇਲ ਚੱਲਦੇ ਹੋਏ ਕਿ ਹਰ ਕਸਟਮਰ ਦਾ ਕਹਿਣਾ ਸੀ ਕਿ ਲੇਡੀਜ਼ ਸੂਟ ਤੇ ਬਹੁਤ ਜ਼ਿਆਦਾ ਸੇਲ ਦੇ ਦਿੱਤੀ, ਹੁਣ ਜੈਂਟਸ ਦੇ ਕੁੜਤੇ ਪਜਾਮੇ ਤੇ ਵੀ ਕੁਝ ਦੇ ਦਿਓ। ਤੇ ਇਸ ਕਰਕੇ ਮੈਂ ਸਪੈਸ਼ਲ ਜੈਂਟਸ ਦੇ ਲਈ ਸਪੈਸ਼ਲ ਡਿਸਕਾਊਂਟ ਦੇਣ ਲੱਗਿਆ ਜੀ। ਉਹ ਤੁਸੀਂ ਹੁਣੇ ਦੇਖੋ ਕਿ ਕਿਆ ਡਿਸਕਾਊਂਟ ਹੈ ਜੀ। ਜੈਂਟਸ ਦੇ ਲਈ ਹੈ ਜੀ ਸਪੈਸ਼ਲ ਡਿਸਕਾਊਂਟ ਕੁੜਤੇ ਪਜਾਮੇ ਤੇ। ਇਹ ਕੁੜਤਾ ਪਜਾਮਾ ਮੈਂ ਪੰਜ ਸੌ ਰੁਪਏ ਦਾ ਪੰਜ ਮੀਟਰ ਵੇਚਦਾ ਸੀ ਜੀ। ਹੰਢਾਣ ਦੇ ਲਈ ਬਹੁਤ ਹੰਢਣਸਾਰ ਕੱਪੜਾ ਹੈ। ਇਹ ਸਪੈਸ਼ਲ ਡਿਸਕਾਊਂਟ ਹੈ ਬੜੀ ਹੱਦ ਤਿੰਨ ਤੋਂ ਚਾਰ ਦਿਨ ਦੇ ਲਈ, ਇਹ ਤੋਂ ਜ਼ਿਆਦਾ ਨਹੀਂ ਹੈ। ਇਹ ਤੁਹਾਨੂੰ ਮਿਲੂਗਾ ਪੰਜਾਹ ਪਰਸੈਂਟ ਡਿਸਕਾਊਂਟ, ਢਾਈ ਸੌ ਰੁਪਏ ਦਾ ਪੰਜ ਮੀਟਰ ਕੱਪੜਾ। ਤੁਸੀਂ ਆਓ ਦੇਖੋ, ਜੇਕਰ ਤੁਹਾਨੂੰ ਲੱਗੇ ਕਿ ਨਹੀਂ ਇਹ ਜਾਣਬੁੱਝ ਕੇ ਹੈ ਤਾਂ ਵੀ ਤੁਸੀਂ ਦੇਖ ਲਿਓ। ਇਹ ਸੌ ਰੁਪਏ ਮੀਟਰ ਵਾਲਾ ਕੱਪੜਾ ਹੈ ਜਿਹੜਾ ਮੈਂ ਸਪੈਸ਼ਲ ਡਿਸਕਾਊਂਟ ਤੇ ਤੁਹਾਨੂੰ ਦੇਣ ਲੱਗਿਆ, ਸਿਰਫ ਢਾਈ ਸੌ ਰੁਪਏ ਦਾ ਪੂਰੇ ਪੰਜ ਮੀਟਰ ਕੱਪੜਾ। ਕੋਈ ਵੀ ਕੱਪੜਾ ਚੁਭਣ ਵਾਲਾ ਨਹੀਂ ਹੈ ਕਿ ਚੱਕ ਕੇ ਸੇਲ ਵਾਲਾ ਕੱਪੜਾ ਤੁਹਾਨੂੰ ਦੇ ਦੇਵਾਂ। ਪੰਜ ਸੌ ਰੁਪਏ ਵਾਲਾ ਹੈ ਉਹੀ ਹੈ। ਇਹ ਤਾਂ ਸਿਰਫ ਕਿਹਾ ਹੈ ਕਿ ਮੈਨੂੰ ਬਹੁਤ ਅੱਛੇ ਡਿਸਕਾਊਂਟ ਤੇ ਮੈਨੂੰ ਵੀ ਬਹੁਤ ਵਧੀਆ ਰੇਟ ਤੇ ਕੁਦਰਤੀ ਥੋੜਾ ਮਾਲ ਮਿਲ ਗਿਆ ਤੇ ਮੈਂ ਉਸੇ ਕਰਕੇ ਸੋਚ ਲਿਆ ਕਿ ਸਪੈਸ਼ਲ ਡਿਸਕਾਊਂਟ ਮੈਂ ਤੁਹਾਨੂੰ ਦੇ ਦੇਣਾ। ਇਹ ਸਾਰਾ ਹੀ ਇਸੇ ਦੇ ਵਿੱਚ ਆ ਰਿਹਾ ਹੈ ਜੀ। ਜਿਹੜਾ ਪੰਜ ਮੀਟਰ ਕੱਪੜਾ ਹੈ ਇਹਦੇ ਉੱਤੇ ਡਿਸਕਾਊਂਟ ਹੈ। ਬਹੁਤ ਅੱਛਾ ਕੁੜਤਾ ਪਜਾਮਾ ਹੈ। ਤੁਸੀਂ ਆ ਕੇ ਕੁੜਤਾ ਪਜਾਮਾ ਹੰਢਾਣ ਸਾਰ ਦੇਖੋਗੇ। ਮੈਂ ਪੰਜ ਸੌ ਦਾ ਮੈਂ ਵੀ ਵੇਚਦਾ, ਮੇਰੇ ਕੋਲ ਪੰਜ ਪੰਜ ਸੌ ਰੁਪਏ ਸੀ। ਨੈਕਸਟ ਹੈ ਜੀ, ਬਹੁਤ ਹੀ ਸੋਹਣਾ ਦੁਪੱਟਾ ਚੱਲ ਰਿਹਾ ਹੈ। ਇਹ ਅਸੀਂ ਦੇਖਿਆ ਢਾਈ ਢਾਈ ਸੌ ਰੁਪਏ ਦਾ ਇਹ ਦੁਪੱਟਾ ਵਿਕ ਰਿਹਾ ਹੈ ਜੀ। ਇਹ ਤੁਹਾਨੂੰ ਦੋ ਮੀਟਰ ਦੁਪੱਟਾ ਮਿਲੂਗਾ ਡੇਢ ਸੌ ਰੁਪਏ ਦਾ। ਅਗਰ ਸਵਾ ਦੋ ਕਟਾਣਾ ਤਾਂ ਉਹਦਾ ਉਸੇ ਹਿਸਾਬ ਦੇ ਨਾਲ ਪੈਸੇ ਫਾਲਤੂ ਹੋ ਜਾਣਗੇ ਜੀ। ਇਹ ਹੈ ਜੀ ਅੱਜ ਦਾ ਡਿਸਕਾਊਂਟ, ਪਲੀਜ਼ ਨੋਟ ਕਰ ਲਓ। ਵਾਈਟ ਕੁੜਤੇ ਪਜਾਮੇ ਤੇ ਵੀ, ਰੰਗਦਾਰ ਤੇ ਵੀ ਬਹੁਤ ਹੀ ਅੱਛਾ ਡਿਸਕਾਊਂਟ ਚੱਲ ਰਿਹਾ ਹੈ ਜੀ। ਹੋਰ ਦੁਪੱਟੇ, ਕਾਟਨ ਦੇ ਦੁਪੱਟੇ ਗਰਮੀਆਂ ਵਾਲੇ, ਉਹ ਵੀ ਆ ਗਏ ਆ ਬਹੁਤ ਤਰ੍ਹਾਂ ਦੇ, ਉਹ ਵੀ ਤੁਸੀਂ ਦੇਖ ਸਕਦੇ ਹੋ ਜੀ। ਇਹ ਸੀ ਜੀ ਛੋਟੀ ਜਿਹੀ ਅਪਡੇਟ। ਬਾਕੀ ਸਾਡੀ ਕਾਟਨ ਸੇਲ ਸੂਟਾਂ ਦੀ ਤਾਂ ਫੁੱਲ ਬਟਾ ਫੁੱਲ ਚੱਲੇ ਰਹੀ ਹੈ, ਬਹੁਤ ਵਧੀਆ। ਤੁਸੀਂ ਵੀਡੀਓ ਦੇਖੋ ਸਾਡੀ ਪਹਿਲੀਆਂ ਦੋ ਦਿਨ ਦੀਆਂ, ਉਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਚੀਜ਼ ਪਸੰਦ ਹੈ ਤੁਸੀਂ ਦੁਕਾਨ ਤੇ ਆ ਸਕਦੇ ਹੋ ਜੀ ਆਪਣਾ ਸੂਟ ਪਸੰਦ ਕਰਨ। ਜ਼ਿਆਦਾਤਰ ਮੈਂ ਇਹੀ ਕਹੂੰਗਾ ਕਿ ਜੀ ਵੀਡੀਓ ਦੇਖ ਕੇ ਆਓ, ਕਿਉਂਕਿ ਤੁਹਾਨੂੰ ਪਤਾ ਹੋਵੇ ਤੁਸੀਂ ਕਿਹੜਾ ਸੂਟ ਲੈਣਾ ਹੈ ਜੀ, ਤਾਂ ਕਿ ਮੇਰੇ ਲਈ ਵੀ ਥੋੜਾ ਸੌਖ ਰਹਿ ਜਾਵੇ ਤੇ ਤੁਹਾਡੇ ਲਈ ਵੀ। ਇਹ ਸਾਰੀ ਤਰ੍ਹਾਂ ਦੇ ਸੂਟ ਹੈਗੇ ਆ ਜੀ। ਧੰਨਵਾਦ ਜੀ।